ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਿੰਦਾ ਲਹੋਰੀਆ YouTube channel ਤੇ Facebook page ਤੇ। ਆਪਾਂ ਅੱਜ ਫਿਰ ਵੀਡੀਓ ਤੁਹਾਡੇ ਵਾਸਤੇ ਪਾਉਣ ਲੱਗੇ ਹਾਂ ਜੀ ਪੁਰਾਣੇ ਟਰੈਕਟਰਾਂ ਦੀ। ਅੱਜ ਐਤਵਾਰ ਦਾ ਦਿਨ ਹੈ ਤੇ ਤੀਹ ਤਰੀਕ ਹੈ। ਆਪਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੋਲ ਅੱਠ ਦਸ ਟਰੈਕਟਰ ਹੋਣ ਤੇ ਅਸੀਂ ਐਤਵਾਰ ਦੇ ਐਤਵਾਰ ਜਿਹੜਾ ਹੈ ਆਪਦੀ ਏਜੰਸੀ ਅੱਗੇ, ਪਹਿਲਾਂ ਪੁਰਾਣੀ ਜਗ੍ਹਾ ਆਪਣੀ ਬਠਿੰਡਾ ਚੌਂਕ ਤੋਂ ਜਦੋਂ ਹਬੋਰ ਰੋਡ ਤੇ ਸੀਗੇ ਆਪਾਂ ਉੱਥੇ ਲਾਉਂਦੇ ਰਹੇ ਆ, ਉੱਥੇ ਸਾਨੂੰ ਜਗ੍ਹਾ ਦੀ ਪ੍ਰੋਬਲਮ ਸੀ। ਹੁਣ ਮਾਲਕ ਦੀ ਕਿਰਪਾ ਨਾਲ ਜਗ੍ਹਾ ਸਾਡੇ ਕੋਲ ਥੋੜ੍ਹੀ ਜਿਹੀ ਟਰੈਕਟਰ ਲਾਉਣ ਯੋਗ ਹੋਈ ਹੈ, ਤਾਂ ਅੱਜ ਤੁਹਾਨੂੰ ਦਿਖਾਉਣੇ ਆ ਵੀ ਜਿਹੜੇ ਅਸੀਂ ਪੁਰਾਣੇ ਟਰੈਕਟਰ ਵਿੱਚ ਕਟਿੰਗ ਕਰਦੇ ਆ ਜੀ ਤੇ ਕਿਹੜੇ ਕਿਹੜੇ ਮਾਡਲ ਆ ਆਪਣੇ ਕੋਲ। ਤੇ ਮੰਨ ਲਓ ਹੁਣ ਜਿਵੇਂ ਟਾਈਮ ਵੀ ਹੈ, ਚਲੋ ਝੋਨੇ ਦੀ ਬਿਜਾਈ ਚੱਲ ਰਹੀ ਹੈ, ਜੇ ਕਿਸੇ ਨੂੰ ਐਟ ਏ ਟਾਈਮ ਲੋੜ ਹੋਵੇ ਪੁਰਾਣੇ ਟਰੈਕਟਰ ਦੀ ਖਰੀਦਣ ਦੀ ਹਨਾ, ਉਹ ਤੁਹਾਨੂੰ ਦਿਖਾ ਦਿੰਨੇ ਆ ਵੀ ਕਿਹੜੇ ਕਿਹੜੇ ਮਾਡਲ ਹੈ। ਤਾਂ ਸ਼ੁਰੂ ਕਰਦੇ ਹਾਂ ਜੀ ਆਪਾਂ। ਲਿਓ ਮੈਨੂੰ ਦਿਓ ਕੈਮਰਾ। ਇਸ ਗੱਡੀ ਤੋਂ ਸ਼ੁਰੂ ਕਰਦੇ ਹਾਂ ਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ। ਪਹਿਲਾਂ ਤੁਸੀਂ ਇਹਨੂੰ ਨਿਗਾਹ ਮਾਰ ਲਓ। ਪੀ ਵੀ ਦਸ ਨੰਬਰ ਹੈ ਜੀ, ਆਪਣੇ ਨਾਮ ਹੈ ਇਹ। ਇਹ ਵੀ ਆਪਾਂ ਸੇਲ ਕਰਨੀ ਹੈ। ਇਹਦੀ ਡਿਮਾਂਡ ਤੁਸੀਂ ਲਾ ਲਓ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ। ਵਿੰਟੋ ਬੀਮਾ ਬੂਮਾ ਇਹਦਾ ਸਾਰਾ ਕੁਝ, ਕਾਪੀ ਸਾਡੇ ਨਾਮ ਹੈ ਜੀ, ਓਕੇ ਹੈ। ਮਾੜਾ ਮੋਟਾ ਜਿਹੜਾ ਕੋਈ ਹੈਗਾ ਤਾਂ ਬੰਪਰਾਂ ਬੰਪਰਾਂ ਦਾ ਹੱਥ ਪੱਲਾ ਜਾਂ ਵੱਜਣ ਵਾਲਾ, ਇਹ ਅਸੀਂ ਕਰਾ ਕੇ ਦੇਵਾਂਗੇ। ਉਸ ਤੋਂ ਬਾਅਦ ਆਪਣੇ ਕੋਲ ਛੱਤੀ ਸੌ ਦੋ ਹੈ ਟਰੈਕਟਰ ਜੀ। ਪਹਿਲਾਂ ਪਹਿਲਾਂ ਤੁਹਾਨੂੰ ਮੈਂ ਪੂਰੀ ਨਿਗਾਹ ਮਰਵਾ ਦਿਆਂ ਵੀ ਆਪਣਾ ਜਿਹੜਾ ਸਿੰਘ ਸੰਨਜ਼ ਨਿਊ ਹਾਲੈਂਡ ਟਰੈਕਟਰ ਦਾ ਕੰਮ ਹੈ, ਉਹ ਪੁਰਾਣੇ ਸ਼ੋਰੂਮ ਤੋਂ ਬਦਲ ਕੇ, ਪੁਰਾਣਾ ਸ਼ੋਰੂਮ ਸੀਗਾ ਹੋਲੀ ਇੰਜਨ ਸਕੂਲ, ਜਿਵੇਂ ਭੁੱਲਰ ਦੀ ਕੋਠੀ ਦੇ ਬਿਲਕੁਲ ਨਾਲ, ਬਠਿੰਡਾ ਚੌਂਕ ਤੋਂ ਜਦੋਂ ਆਪਾਂ ਹਬੋਰ ਰੋਡ ਨਿਕਲਦੇ ਤੇ ਬਿਲਕੁਲ ਜਿਹੜੀਆਂ ਉੱਥੇ ਦੁਕਾਨਾਂ ਅੱਠ ਦਸ, ਉੱਥੇ ਸੀ ਆਪਣਾ ਪਹਿਲਾਂ। ਉਹ ਰੋਡ ਰਹਿ ਗਿਆ ਹਬੋਰ ਵਾਲਾ, ਤੇ ਇਹ ਰੋਡ ਜਿਹੜਾ ਹੈ ਜਦੋਂ ਆਪਾਂ ਬਠਿੰਡਾ ਚੌਂਕ ਤੋਂ ਨਿਕਲਾਂਗੇ, ਇੱਕ ਜਿਹੜੀ ਮੰਨ ਲਓ ਗੰਗਾ ਨਗਰ ਨੂੰ ਗਈ, ਦੂਜੀ ਆਪਣੀ ਉਸੇ ਸੜਕ ਤੋਂ ਜਦੋਂ ਮੁਕਤਸਰ ਰੋਡ ਚੜ੍ਹਦੇ ਆ, ਪੰਪ ਦੇ Bharat petrol pump Bharat petrol pump Bharat petrol pump ਦੇ ਬੈਕ ਸਾਈਡ, ਇੱਥੇ ਗਰਾਰੀ ਅੜ ਗਈ ਸੀ ਮਾੜੀ ਜੀ, ਉਹਦੀ ਬੈਕ ਸਾਈਡ ਆ ਜਾਂਦੀ ਹੈ ਮੁਕਤਸਰ ਰੋਡ। ਜਿਵੇਂ ਆਪਾਂ ਅੱਗੇ ਬੰਸੀ ਬੰਸੀ ਦਾ ਢਾਬਾ ਆ ਜਾਂਦਾ, ਚਲੋ ਮਸ਼ਹੂਰ ਹੈ ਜਿਵੇਂ ਹਨਾ, ਆਪਾਂ ਹਰੇਕ ਹੀ ਜਾਣਦੇ ਆ। ਉਸ ਰੋਡ ਤੇ ਏਜੰਸੀ ਜਿਹੜੀ ਹੈ ਸ਼ੋਰੂਮ ਆਪਾਂ ਕਰ ਲਿਆ। ਤਾਂ ਪਹਿਲਾਂ ਆਪਣੇ ਕੋਲ ਆ ਗਿਆ ਛੱਤੀ ਸੌ ਦੋ। ਛੱਤੀ ਸੌ ਦੋ ਜਿਹੜਾ ਹੈ ਟੌਪ ਮਾਡਲ ਟਰੈਕਟਰ ਆਪਣੇ ਕੋਲ ਸੋਲਾਂ ਸਤਾਰਾਂ ਦੇ ਵਿੱਚ। ਗੱਲ ਨੋਟ ਕਰਿਓ ਵੀ ਡਿਸਟ੍ਰੀਬਿਊਟਰ ਨਾਲ ਨਹੀਂ ਸੀ ਹੈਗਾ, ਉਹ ਇਹਦੇ ਵੀ ਨਹੀਂ ਹੈਗਾ। ਪੀਵੀ ਨੰਬਰ 'ਚ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਇਹਦੀ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਲਿਜਾ ਕੇ ਤੁਸੀਂ ਪੰਜ ਸਾਲ ਸੱਤ ਸਾਲ ਜਿਵੇਂ ਮਰਜ਼ੀ ਚਲਾਓ। ਪੰਜਾਬ ਨੰਬਰ 'ਚ ਹੈ ਤੇ ਇਹ ਟਰੈਕਟਰ ਤੁਹਾਨੂੰ ਨਾਂ ਕਰਾ ਕੇ ਮਿਲੂਗਾ। ਅੱਗੇ ਟਰੈਕਟਰ ਆ ਗਿਆ ਜੀ ਜਿਹੜਾ ਸੁਪਰ ਦੇ ਨਾਂ ਤੇ। ਅੱਜ ਆਪਣਾ ਸੁਪਰ ਪਲੱਸ ਆਉਂਦਾ, ਇਹ ਸੁਪਰ ਹੈ। ਇਹ ਟਰੈਕਟਰ ਦੇ ਮੰਨ ਲਓ ਸੱਠ ਤੋਂ ਪੈਂਹਠ ਪੈਸੇ ਟਾਇਰ ਹੈ, ਇਹ ਡਿਸਟ੍ਰੀਬਿਊਟਰ ਲਹਿਦਾ ਲੱਗਿਆ ਪਿਆ ਇਹਦੇ, ਵੀ ਨਾਲ ਦਾ ਨਹੀਂ ਕਹਿ ਸਕਦੇ ਆਪਾਂ। ਬਾਕੀ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਅੱਛੀ ਹੈ। ਪੀ ਬੀ ਤੀਹ ਨੰਬਰ ਲੱਗਿਆ ਹੋਇਆ ਇਹਦੇ, ਮੁਕਤਸਰ ਦਾ ਨੰਬਰ ਹੈ ਤੇ ਦੋ ਹਜ਼ਾਰ ਚੌਦਾਂ ਮਾਡਲ ਹੈ ਤੇ ਚਾਰ ਲੱਖ ਪੰਜਾਹ ਹਜ਼ਾਰ ਇਹਦੀ ਡਿਮਾਂਡ ਹੈ। ਇਸ ਤੋਂ ਅੱਗੇ ਆ ਗਿਆ ਜੀ ਛੱਤੀ ਤੀਹ ਨੀਲਾ ਫੋਰਡ, ਜਿਹੜਾ ਫੋਰਡ ਦੇ ਆਮ ਹੀ ਆਪਣੇ ਗਾਣੇ ਚੰਗੇ ਮੰਨ ਲਓ ਕਲਾਕਾਰਾਂ ਨੇ ਗਾਏ ਆ, ਉਹ ਫੋਰਡ ਆ ਗਿਆ ਜੀ। ਇਹ ਵੀ ਪੀਬੀ ਨੰਬਰ ਹੈ, ਪੰਜਾਬ ਨੰਬਰ ਹੈ ਤੇ ਦੋ ਹਜ਼ਾਰ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਡਿਮਾਂਡ ਹੈ। ਇਹਦੇ ਵਿੱਚ ਜਿਹੜੇ ਟਾਇਰ ਹੈ ਅਗਲੇ ਦਾ ਚਲੋ ਆਪਾਂ ਚਾਲੀ ਪੰਤਾਲੀ ਪੈਸੇ ਹੈ, ਮਗਰਲੇ ਬਿਲਕੁਲ ਨਵੇਂ ਆ। ਅਪੋਲੋ ਦੇ ਜਿਹੜੇ ਚੌੜੇ ਟਾਇਰ ਹੁੰਦੇ ਆ ਜੀ ਉਹ ਹੈ। ਪਾਵਰ ਸਟੀਅਰਿੰਗ ਹੈ, ਬਾਕੀ ਇੰਜਨ ਗੇਅਰ ਦਾ ਫੁੱਲ ਕੰਮ ਹੋਇਆ ਹੋਇਆ, ਜਾ ਕੇ ਕੁਝ ਕਰਾਉਣ ਦੀ ਲੋੜ ਨਹੀਂ। ਤੇ ਟਰੈਕਟਰ ਦੀ ਫਿਨਿਸ਼ਿੰਗ ਮੰਨ ਲਓ ਜਿਵੇਂ ਟੱਚਿੰਗ ਵਗੈਰਾ ਹੋਈ ਹੈ, ਪੂਰਾ ਵਧੀਆ ਸੋਹਣਾ ਟਰੈਕਟਰ ਹੈ, ਕੋਈ ਕੰਮ ਕਰਾਉਣ ਦੀ ਲੋੜ ਨਹੀਂ। ਅੱਗੇ ਆ ਗਿਆ ਮਹਿੰਦਰਾ ਬਾਨਵੇਂ ਮਾਡਲ ਜੀ। ਇਹਦੇ ਚਲੋ ਟਾਇਰ ਤਾਂ ਵਿਚਾਰੇ ਘਸੇ ਹੀ ਹੈ ਤੇ ਬਾਕੀ ਇੰਜਨ ਗੇਅਰ ਦਾ ਚੰਗਾ ਹੈ। ਇਹਦੇ ਸਮਾਨ ਜਿਹੜਾ ਇਹਦੇ ਆਉਂਦਾ ਨਾ ਜਿਵੇਂ ਪੱਚੀ ਤੀਹ ਐਚ ਪੀ ਦਾ, ਉਦੋਂ ਵੱਡੀ ਪਾਵਰ 'ਚ ਸਮਾਨ ਪਵਾਇਆ ਹੋਇਆ, ਬੰਦੇ ਦੱਸਦੇ ਸੀ ਵੀ ਪਾਵਰ ਇਹ ਵੱਧ ਜ਼ੋਰ ਮਾਰਦਾ। ਤਾਂ ਇਹ ਬਾਨਵੇਂ ਬਾਨਵੇਂ ਮਾਡਲ ਹੈ, ਐਚ ਆਰ ਨੰਬਰ ਹੈ, ਇੱਕ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਹੈ। ਚਲੋ ਬਾਕੀ ਛੋਟਾਂ ਆਪਾਂ ਜਿਹੜੀਆਂ ਕਰ ਦੇਣੀਆਂ ਤੁਹਾਨੂੰ। ਤੇ ਇਹ ਸਤਾਨਵੇਂ ਮਾਡਲ ਹੈ, ਠੀਕ ਹੈ ਜੀ, ਇਹ ਵੀ ਦੋ ਸੌ ਪੈਂਹਠ ਹੈ। ਟਰੈਕਟਰ ਦੇ ਟਾਇਰ ਅਗਲੇ ਨਵੇਂ ਹੈ, ਮਗਰਲੇ ਪੱਚੀ ਤੀਹ ਪੈਸੇ ਹੈ, ਸ਼ੋ ਛੱਪੇ ਦਾ ਵੀ ਚੰਗਾ ਹੈ, ਟਰੈਕਟਰ ਦਾ ਇੰਜਨ ਗੇਅਰ ਫੁੱਲ ਵਧੀਆ ਹੈ। ਤਾਂ ਇਹ ਵੀ ਐਚ ਆਰ ਨੰਬਰ ਹੈ, ਇੱਕ ਪੰਤਾਲੀ ਰੇਟ ਹੈ ਜੀ ਇਹਦਾ। ਤੇ ਛਤਰੀਆਂ ਛੁਤਰੀਆਂ ਜਿਹੜੀਆਂ ਨਿੱਕੀਆਂ ਮੋਟੀਆਂ ਕਮੀਆਂ ਉਹ ਤੁਸੀਂ ਦੇਖੋਗੇ, ਉਹ ਅਸੀਂ ਕਰਾ ਕੇ ਰੱਖਦੇ ਹਾਂ ਵੀ ਐਵੇਂ ਭੈੜਾ ਜਿਹਾ ਕੱਪੜਾ ਸਾਨੂੰ ਵੀ ਨਹੀਂ ਚੰਗਾ ਲੱਗਦਾ। ਅੱਗੇ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ ਜੀ ਸਪੈਸ਼ਲ ਐਡੀਸ਼ਨ। ਵੈਸੇ ਇਹਦੀ ਡਿਮਾਂਡ ਅਸੀਂ ਆਮ ਸਾਢੇ ਪੰਜ ਕਰਦੇ ਸੀ, ਅੱਜ ਆਪਾਂ ਪੱਚੀ ਹਜ਼ਾਰ ਰੁਪਈਆ ਹੋਰ ਘਟਾਤਾ, ਸਵਾ ਪੰਜ ਡਿਮਾਂਡ ਹੈ। ਪੰਜ ਲੱਖ ਦਾ ਟਰੈਕਟਰ ਦੇਣਾ, ਨਵੇਂ ਟਾਇਰ ਹੈ ਜੀ ਤੇ ਟੌਪ ਮਾਡਲ ਟਰੈਕਟਰ ਹੈ, ਥ੍ਰੀ ਸਪੀਡ ਯੂਜੀ ਗੇਅਰ ਤੇ ਡਬਲ ਡਿਸਟ੍ਰੀਬਿਊਟਰ। ਅੱਗੇ ਟਰੈਕਟਰ ਆ ਗਿਆ ਜੀ ਪੰਜਾਬ ਨੰਬਰ ਦੇ ਵਿੱਚ ਪਚਵੰਜਾ ਸੌ, ਦੋ ਹਜ਼ਾਰ ਬਾਰਾਂ ਮਾਡਲ ਹੈ, ਨਵੇਂ ਲਗਾਏ ਸੀ ਬੰਦੇ ਵੀ ਪਹਿਲੀ ਪਾਰਟੀ ਦੇ, ਜਿਵੇਂ ਫਸਟ ਓਨਰ ਕਹਿ ਦਿੰਦੇ ਆਪਾਂ। ਤੇ ਨਾਲ ਦੇ ਟਾਇਰ ਇਹਦੇ ਅੱਧੇ ਗਏ ਤੇ ਟਰੈਕਟਰ ਦੀ ਕੰਡੀਸ਼ਨ ਜਿਹੜੀ ਹੈ ਨੱਬੇ ਪੈਸੇ ਹੈ, ਪਚਾਸੀ ਨੱਬੇ ਪੈਸੇ ਕੰਡੀਸ਼ਨ ਹੈ ਤੇ ਚਾਰ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਹੈ। ਤੇ ਯੂਜੀ ਗੀਅਰ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਟਰੈਕਟਰ ਹੈ, ਪੂਰਾ ਸੋਹਣਾ ਜੀ ਰੱਜ ਕੇ। ਅੱਗੇ ਟਰੈਕਟਰ ਆ ਗਿਆ ਜੀ ਪੈਂਹਠ ਸੌ ਪੈਂਹਠ ਐਚ ਪੀ ਚ, ਜਿਹੜਾ ਹੁਣ ਇਸ ਟਾਈਮ ਮੰਨ ਲਓ ਮੱਕੀ ਵਾਲੀ ਮਸ਼ੀਨ ਤੇ ਬੜਾ ਵਧੀਆ ਚੱਲੂਗਾ, ਵੀ ਪੀਟੀਓ ਪਾਵਰ ਵੱਧ ਚਾਹੀਦੀ ਹੈ ਨਾ ਮੱਕੀ ਦੀ ਮਸ਼ੀਨ, ਜਿਹੜੀ ਮੱਕੀ ਵਾਲੀ ਮਸ਼ੀਨ ਚਾਰ ਪਾਉਣ ਵਾਲੀ ਚਲਾਉਣ ਵਾਸਤੇ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਤੇ ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਤੇ ਪੀਵੀ ਨੰਬਰ ਹੈ। ਟਰੈਕਟਰ ਦੇ ਡੈਕ ਟੁਕ ਲੱਗਾ, ਉਹ ਲਵਾਉਣ ਦੀ ਲੋੜ ਨਹੀਂ। ਬਾਕੀ ਚੰਗੀ ਕੰਡੀਸ਼ਨ ਹੈ, ਟਾਇਰ ਨਵੇਂ ਹੈ, ਇੰਜਨ ਗੇਅਰ ਦਾ ਓਕੇ ਹੈ। ਬਾਕੀ ਜਿਹੜਾ ਬੰਦਾ ਵੀ ਇਹਨੂੰ ਲਿਜਾਊਗਾ, ਭਾਵੇਂ ਵਾਹ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਇਹ ਆਪਣੇ ਕੋਲ ਸਾਰੇ ਟਰੈਕਟਰ ਲੱਗੇ ਆ ਜੀ ਤੇ ਇੱਕ ਉਹ ਕਾਰ ਖੜੀ ਹੈ।
ਤੇ ਇੱਕ ਵਾਰ ਮੈਂ ਫਿਰ ਦੱਸ ਦਿਆਂ, ਹਰ ਐਤਵਾਰ ਆਪਾਂ ਟਰੈਕਟਰ ਪੁਰਾਣੇ ਲਾਉਣੇ ਆ ਤੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਨਵੇਂ ਵੇਚਦੇ ਆ, ਤੇ ਵੈਸੇ ਐਤਵਾਰ ਵੀ ਨਵਾਂ ਵੇਚ ਦਿੰਦੇ ਆ ਜੇ ਕੋਈ ਲੈਣਾ ਹੋਵੇ ਕਿਸੇ ਨੇ। ਤੇ ਲੋਕੇਸ਼ਨ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿਆਂ ਮੈਂ ਵੀ ਆਹ ਬੋਰਡ ਸਾਹਮਣੇ ਲੱਗਿਆ ਹੋਇਆ ਆ। ਆਹ ਵੇਖੋ, ਸੜਕ ਜਾਂਦੀ ਨਾ ਮੁਕਤਸਰ ਇੱਥੋਂ ਤੀਹ ਕਿਲੋਮੀਟਰ ਹੈ, ਕੋਟਕਪੂਰਾ ਚੌਂਹਠ ਹੈ। ਆਪਾਂ ਉੱਥੇ ਨਹੀਂ ਜਾਣਾ, ਆਪਾਂ ਇੱਥੇ ਮਲੋਟ ਹੀ ਜਿਵੇਂ ਲਾ ਲਓ ਇਹ ਟਰੈਕਟਰ ਲੱਗੇ ਹੋਏ ਆ ਤੇ ਇੱਥੇ ਏਜੰਸੀ ਹੈ ਮਲੋਟ। ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦਾ ਲਹੋਰੀਆ, ਤੇ ਮੈਂ ਧੰਨਵਾਦ ਕਰਦਾ ਜਿਹੜੇ ਵੀਡੀਓ ਵੇਖਦੇ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੇ ਨਾਲ ਹੀ ਸਾਡੇ ਕਾਰੋਬਾਰ ਨੇ ਜੀ, ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਤੁਸੀਂ ਸਾਡੀਆਂ ਚੜ੍ਹਦੀਆਂ ਕਲਾ ਕਰੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਸ਼ੁਕਰੀਆ ਜੀ।